ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਨਸ਼ੇ ਦਾ ਸਾਡੇ ਕੋਲ ਪੁੱਤ ਦਾ ਅਸੀਂ ਹਾਰ ਢੱਕ ਬੈਠੇ ਤੇ ਝੂਠ ਮਾਰਦੇ ਨਹੀਂ, ਇਹਦੀ ਜ਼ਰੂਰਤ ਨਹੀਂ।
ਸੋ ਅਸੀਂ ਇਸ ਵੇਲੇ ਮੰਡੀ ਖੁਰਦ ਦੇ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਖਾਲਸਾ ਏਡ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਤੇ ਸਾਂਝੀ ਖੇਤੀ ਪ੍ਰੋਜੈਕਟ ਤਹਿਤ ਇੱਥੇ ਜਿਹੜੇ ਪਿੰਡ ਨੂੰ ਸੰਦ ਮੁਹੱਈਆ ਕਰਵਾਏ ਗਏ ਨੇ, ਜੋ ਕਿ 5 ਕਿੱਲੇ ਤੱਕ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਹੈ, ਉਹ ਹੁਣ ਇਹ ਆਪਣੇ ਸੰਦ ਵਰਤ ਸਕਦੇ ਨੇ।
ਸਾਨੂੰ ਏਕਾ ਕਰਨਾ ਪੈਣਾ। ਸਾਥੋਂ ਕੋਈ ਤਕੜਾ ਨਹੀਂ, ਸਾਥੋਂ ਕੋਈ ਤਕੜਾ ਨਹੀਂ ਜੇ ਤੁਸੀਂ ਇਕਜੁੱਟ ਹੋ ਜਾਂਦੇ ਹੋ। ਮੈਂ ਤੁਹਾਨੂੰ ਸ਼ਹਿਦ ਦੀਆਂ ਮੱਖੀਆਂ ਵਾਲੀ ਗੱਲ ਦੱਸੀ ਸੀ। ਸ਼ਹਿਦ ਦੀਆਂ ਮੱਖੀਆਂ ਉਹ ਕੀ ਨੇ? ਕੋਈ ਸਕੂਲ ਨਹੀਂ ਉਹਨਾਂ ਦਾ, ਕੋਈ ਕਾਲਜ ਨਹੀਂ, ਉਹਨਾਂ ਦਾ ਕੀ ਹੈ?
ਤਾਂ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਤਾਂ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦੇ ਪਿੰਡ ਨੂੰ ਇਹ ਜਿਹੜੇ ਸੰਦ ਦਿੱਤੇ ਗਏ ਨੇ।
ਸਿਰਫ ਇਮਾਨਦਾਰੀ ਹੈ। ਇਮਾਨਦਾਰੀ ਨਾਲ ਕੰਮ ਕਰਦੇ ਆ ਤੇ ਮੱਖੀਆਂ ਨੇ ਜਿਹੜੀਆਂ ਤਾਕਾਂ ਮੱਖੀਆਂ, ਉਹ ਇਮਾਨਦਾਰੀ ਨਾਲ ਕੰਮ ਕਰਦੇ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੰਡੀ ਖੁਰਦ ਜੀ।
ਜਦੋਂ ਅਸੀਂ ਪਿੰਡਾਂ ਦੇ ਵਿੱਚ, ਮੈਂ ਇੱਕ ਬੰਦੇ ਨੂੰ ਕਿਹਾ, ਮੈਂ ਕਿਹਾ ਤੁਸੀਂ ਆਪਣੀ ਸਬਜ਼ੀ ਭਾਜੀ ਬੀਜ ਲਿਆ ਕਰੋ, ਕਹਿੰਦਾ ਜੀ ਚੋਰੀ ਹੋ ਜਾਂਦੀ ਹੈ।
ਅੱਛਾ, ਕੀ ਕਹਿਣਾ ਚਾਹੋਗੇ ਖਾਲਸਾ ਏਡ ਵੱਲੋਂ ਇਹ ਜਿਹੜੇ ਤੁਹਾਡੇ ਪਿੰਡ ਨੂੰ ਸੰਦ ਦਿੱਤੇ ਗਏ ਨੇ? ਸਭ ਤੋਂ ਪਹਿਲਾਂ ਦੱਸੋ ਕਿ ਕਿੰਨੇ ਸੰਦ ਦਿੱਤੇ ਗਏ ਨੇ ਤੁਹਾਡੇ ਪਿੰਡ ਨੂੰ?
ਹੁਣ ਤੁਸੀਂ ਸਾਰੇ ਪਿੰਡ ਦੇ ਬੈਠੇ ਹੋ, ਤੁਸੀਂ ਪੰਜ ਪੰਜ ਘਰ ਘਰ ਕੱਦੂਆਂ ਦੀਆਂ ਕੀ ਚੋਰੀ ਹੋਣੀ
ਸੰਦ ਤਾਂ ਜੀ ਬਹੁਤ ਹੈਗੇ, ਹੁਣ ਗਿਣੇ ਤੋਂ ਪਤਾ ਲੱਗੂਗਾ ਜੀ। ਹੁਣ ਆਏ ਤਾਂ ਹੋਣਗੇ ਮਤਲਬ 12 13 ਸੰਦ ਜੀ। ਨਾ,
ਤੋ ਕਿਵੇਂ ਦੇਖਦੇ ਜੋ, ਕਿਉਂਕਿ 5 ਕਿੱਲੇ ਤੱਕ ਜਿਹੜੀ ਜ਼ਮੀਨ ਹੈ ਉਹ ਹੁਣ ਤੁਸੀਂ ਇਹ ਸੰਦ ਸਾਰਾ ਪਿੰਡ ਹੀ ਵਰਤ ਸਕੋਗੇ, ਤਾਂ ਕੀ ਕਹਿਣਾ ਚਾਹੋਗੇ ਜਿਹੜਾ ਖਾਲਸਾ ਏਡ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ?
ਕੀ ਚੋਰੀ ਹੋਊ? ਨਹੀਂ ਹੁੰਦੀ। ਸਾਡੇ ਭੁਲੇਖੇ ਨੇ, ਸਾਡੇ ਵਹਿਮ ਹੈ, ਅਸੀਂ ਇੱਕ ਕਿਰਤ ਤੋਂ ਭੱਜਣ ਵਾਲੇ
ਇਹ ਜੀ 5 ਏਕੜ ਦੇ ਕਰੀਬ ਵਰਤ ਜਾਣਗੇ ਹਜੇ ਤੱਕ, ਹਜੇ ਗਾਹਾਂ ਨਹੀਂ ਵਧਾਇਆ ਹੈਗਾ। 5 ਏਕੜ, 2 ਏਕੜ ਉਹੀ ਕਿਸਾਨ ਵਧਣਗੇ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਉਪਰਾਲਾ ਬਹੁਤ ਵਧੀਆ ਕੀਤਾ ਜੀ। ਠੀਕ ਵਧੀਆ, ਸਾਨੂੰ ਬਹੁਤ ਸਹੂਲਤ ਵਧੀਆ ਮਿਲੀ ਹੈ ਖਾਲਸਾ ਏਡ ਵੱਲੋਂ। ਧੰਨਵਾਦ ਕਰਦੇ ਖਾਲਸਾ ਏਡ ਦਾ, ਬਹੁਤ ਵਧੀਆ ਚੀਜ਼ ਮਿਲੀ ਹੈ।
ਉਹ ਪਿੰਡ ਦੇ ਕਿਸਾਨ ਨੇ ਲਗਾਤਾਰ ਖਾਲਸਾ ਏਡ ਦਾ ਧੰਨਵਾਦ ਕਰ ਰਹੇ ਨੇ, ਕਹਿ ਰਹੇ ਨੇ ਕਿ ਸਾਨੂੰ ਖਾਲਸਾ ਏਡ ਨੇ ਜਿਹੜੇ ਸੰਦ ਲੈ ਕੇ ਦਿੱਤੇ ਨੇ ਖੇਤੀ ਕਰਨ ਲਈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤਾਂ ਹੋਰ ਬਾਈ ਜੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਜੋ ਇਸ ਤੋਂ ਪਹਿਲਾਂ, ਕਿਉਂਕਿ ਸੰਦਾਂ ਦੀ ਕੀਮਤ ਬੜੀ ਹੈ ਜਿਹੜਾ ਆਮ ਕਿਸਾਨ ਨਹੀਂ ਲੈ ਸਕਦਾ, ਤਾਂ ਖਾਲਸਾ ਏਡ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ, ਹੁਣ ਤੁਸੀਂ ਵੀ ਖੇਤੀ ਕਰਦੇ ਹੋਵੋਗੇ ਤਾਂ ਕੁਝ ਸੁਖਾਲਾ ਹੋ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ। ਪਹਿਲਾਂ ਤਾਂ ਜੀ ਖਾਲਸਾ ਏਡ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਇਹ ਸੰਦ ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀਗੀ ਜੀ। ਸਾਡੇ ਕੋਲ ਐਡੇ ਵੱਡੇ ਟਰੈਕਟਰ ਨਹੀਂ ਸੀਗੇ, ਸਾਡੇ ਕੋਲ ਐਡੇ ਆਮਦਨ ਵਾਲਾ ਕੋਈ ਸਾਧਨ ਨਹੀਂ ਸੀਗਾ। 2 ਕਿੱਲੇ ਤੋਂ 5 ਏਕੜ ਤੱਕ ਸਾਡੀ ਬਹੁਤ ਜ਼ਿਆਦਾ ਮਜਬੂਰੀ ਸੀਗੀ। ਹੁਣ ਚਲੋ ਖਾਲਸਾ ਏਡ ਨੇ ਉਪਰਾਲਾ ਕਰਿਆ, ਤਾਂ ਇਸ ਉਪਰਾਲੇ ਦੇ ਸਦਕਾ ਅਸੀਂ ਆਪਦੀ ਟਾਈਮ ਸਿਰ ਫਸਲ ਬਾਹ ਬੀਜ ਲਾਂਗੇ ਜੀ। ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਖਾਲਸਾ ਏਡ ਦਾ ਵੀ ਜੀ।
ਅੱਛਾ, ਇਹ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ, ਕਿਉਂਕਿ punjab ਦਾ ਪਹਿਲਾ ਪਿੰਡ ਹੈ ਜਿਸ ਨੂੰ ਇਹ ਸੰਦ ਖਾਲਸਾ ਏਡ ਵੱਲੋਂ ਦਿੱਤੇ ਗਏ ਨੇ, ਸ਼ੁਰੂਆਤ ਇਸ ਪ੍ਰੋਜੈਕਟ ਦੀ ਤੁਹਾਡੇ ਪਿੰਡ ਤੋਂ ਹੀ ਕੀਤੀ ਗਈ ਹੈ, ਸੋ ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਹੈਗਾ, ਇਹ ਜੀ ਖੁਸ਼ੀ ਮਿਲੀ ਹੈ ਜੀ। ਅੱਜ ਤੱਕ ਮੈਂ ਇਹ ਖੁਸ਼ੀ ਕਦੇ ਦੇਖੀ ਨਹੀਂ ਸੀ ਜਿਹਨੀ ਅੱਜ ਸਾਡੇ ਪਰਿਵਾਰ ਨੂੰ, ਸਾਡੇ ਪਿੰਡ ਨੂੰ, ਪਰਿਵਾਰ ਹੀ ਮੰਨੋ ਜੀ, ਉਹ ਸਾਡਾ ਸਾਂਝਾ ਪਰਿਵਾਰ ਹੀ ਹੈ। ਸਾਨੂੰ ਖੁਸ਼ੀ ਮਿਲੀ। ਅੱਗੇ ਅਸੀਂ ਵੱਡੇ ਧਰਾਟ ਬੰਦੇ ਨੇ ਮਿੰਨਤਾਂ ਕਰਦੇ, ਕੋਈ ਸੰਦ ਮਿਲਦਾ ਨਾ ਮਿਲਦਾ, ਹੁਣ ਸਾਨੂੰ ਐ ਵੀ ਸਾਡੇ ਆਪਦੇ ਸੰਦ ਬਣ ਗਏ ਜੀ। ਬਹੁਤ ਵਧੀਆ ਖੁਸ਼ੀ ਦਾ ਮਾਹੌਲ ਹੈ। ਬਹੁਤ ਧੰਨਵਾਦ ਜੀ ਖਾਲਸਾ ਏਡ ਦਾ।
ਸੋ ਲਗਾਤਾਰ ਪਿੰਡ ਦੇ ਕਿਸਾਨ ਨੇ ਖਾਲਸਾ ਏਡ ਦਾ ਧੰਨਵਾਦ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇੱਕ ਖੁਸ਼ੀ ਦਿੱਤੀ ਹੈ ਖਾਲਸਾ ਏਡ ਵੱਲੋਂ, ਕਿਉਂਕਿ ਇੰਨੇ ਮਹਿੰਗੇ ਸੰਦ ਨੇ ਆਮ ਕਿਸਾਨ ਦੀ ਜਿਹੜੀ ਪਹੁੰਚ ਤੋਂ ਬਾਹਰ ਨੇ, ਆਮ ਕਿਸਾਨ ਇਸ ਨੂੰ ਖਰੀਦ ਤੱਕ ਨਹੀਂ ਸਕਦਾ। ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਕਾਫੀ 10 ਤੋਂ 12 ਸੰਦ ਜਿਹੜੇ ਖਾਲਸਾ ਏਡ ਨੇ ਇਸ ਪਿੰਡ ਨੂੰ ਦਿੱਤੇ ਨੇ, ਤਾਂ ਕਿਸਾਨ ਹੁਣ ਇਹ ਸੰਦ ਦੇਖ ਰਹੇ ਨੇ ਤੇ ਨਾਲ ਆਪਣੀ ਖੁਸ਼ੀ ਜ਼ਾਹਿਰ ਕਰਦੇ ਨੇ। ਤਾਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਦਾ ਕੀ ਕਹਿਣਾ ਹੈ ਇਸ ਸੰਬੰਧੀ। ਤਾਂ ਹੋਰ ਵੀ, ਹਾਂਜੀ ਬਾਈ ਜੀ, ਕੀ ਕਹੋਗੇ, ਅੱਜ ਸੰਦ ਮਿਲੇ ਨੇ, ਖਾਲਸਾ ਏਡ ਵੱਲੋਂ ਉਪਰਾਲਾ ਕੀਤਾ ਗਿਆ ਹੈ, ਤਾਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਜੀ, ਬਹੁਤ ਉਪਰਾਲਾ ਵੱਡਾ ਕਰਿਆ ਇਹਨਾਂ ਨੇ, ਜਗਤਾਰ ਸਿੰਘ ਅਣਜਾਣ ਨੇ, ਸਾਡੇ ਪਿੰਡ ਵਾਲੇ ਨੇ ਜੀ। ਤੇ ਇਹਦੇ ਨਾਲ ਸਾਨੂੰ ਹੁਣ ਬਾਈ ਜੀ ਨੂੰ ਪੁੱਛਿਆ ਸੀਗਾ ਅਸੀਂ ਵੀ ਕਿਹੜੀ ਕਿਹੜੀ ਚੀਜ਼ ਬੀਜੀ ਜਾਂਦੀ ਹੈ ਮਸ਼ੀਨਾਂ। ਇਹ ਕਹਿੰਦਾ ਸਰ੍ਹੋਂ ਬੀਜ ਲਓ, ਕਣਕ ਬੀਜ ਲਓ, ਕੋਈ ਚੀਜ਼ ਬੀਜ ਲਓ, ਇਹਦੇ ਨਾਲ ਬੈੱਡਾਂ 'ਤੇ ਬੀਜੀ ਜਾਊਗੀ ਇਹ, ਚਾਹੇ ਸਬਜ਼ੀ ਲਾ ਲਓ ਜੀ। ਤੇ ਖਾਲਸਾ ਏਡ ਦਾ ਉਪਰਾਲਾ ਜਿਹੜਾ ਕਰਿਆ ਹੋਇਆ ਸਾਡੇ ਪਿੰਡ ਨੂੰ ਬਹੁਤ ਲਾਭ ਹੋਊਗਾ ਜੀ ਇਹਦੇ ਨਾਲ।
ਸੋ ਕਿਸਾਨ ਲਗਾਤਾਰ ਖਾਲਸਾ ਏਡ ਦਾ ਧੰਨਵਾਦ ਕਰ ਰਹੇ ਨੇ, ਕਹਿ ਰਹੇ ਨੇ ਕਿ ਸਾਨੂੰ ਇਹਨਾਂ ਸੰਦਾਂ ਦਾ ਬਹੁਤ ਜ਼ਿਆਦਾ ਲਾਭ ਹੋਏਗਾ, ਕਿਉਂਕਿ ਸੰਦ ਕਾਫੀ ਮਹਿੰਗੇ ਨੇ, ਤਾਂ ਆਮ ਜਿਹੜਾ ਕਿਸਾਨ ਹੈ ਉਸ ਦੀ ਪਹੁੰਚ ਤੋਂ ਬਾਹਰ ਹੈ, ਆਮ ਕਿਸਾਨ ਇਸ ਨੂੰ ਲੈ ਨਹੀਂ ਸਕਦਾ। ਜ਼ਿਆਦਾਤਰ ਪਿੰਡਾਂ ਦੇ ਲੋਕ ਨੇ ਜਿਹੜੇ ਵਹਾਈ ਜਿਹੜੀ ਮੁੱਲ ਦੀ ਕਰਾਉਂਦੇ ਨੇ, ਤਾਂ ਕਿਤੇ ਨਾ ਕਿਤੇ ਫਿਰ ਜਿਹੜਾ ਖਰਚਾ ਜ਼ਿਆਦਾ ਪੈ ਜਾਂਦਾ। ਤਾਂ ਹੋਰ ਵੀ ਬਾਈ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਕਹੋਗੇ ਤੁਸੀਂ, ਜਿਹੜਾ ਖਾਲਸਾ ਏਡ ਲਗਾਤਾਰ ਹਰੇਕ ਵਰਗ ਦੇ ਨਾਲ ਖੜ ਜਾਂਦੀ ਹੈ, ਤਾਂ ਇਸ ਵਾਰ ਫਿਰ ਤੁਹਾਡੇ ਪਿੰਡ ਦੇ ਕਿਸਾਨਾਂ ਦੇ ਨਾਲ ਖੜੀ ਹੈ, ਤਾਂ ਜਿਹੜੇ ਸੰਦ ਤੁਹਾਡੇ ਪਿੰਡ ਨੂੰ ਖਾਲਸਾ ਏਡ ਵੱਲੋਂ ਦਿੱਤੇ ਗਏ ਨੇ, ਕੀ ਕਹਿਣਾ ਚਾਹੋਗੇ?
ਇਹ ਮੈਂ ਇਸ ਪਿੰਡ ਦਾ ਨਹੀਂ ਹੈਗਾ ਜੀ। ਪਹਿਲੀ ਗੱਲ ਮੈਂ ਖਾਲਸਾ ਏਡ ਨੇ ਆਪਣੀ ਆਪਾਂ ਮਸ਼ੀਨਾਂ ਤਿਆਰ ਕਰਦੇ ਹਾਂ ਤੇ ਇਹ ਮਸ਼ੀਨ ਉਹਨਾਂ ਨੂੰ ਪਸੰਦ ਆਈ ਤੇ ਉਹਨਾਂ ਨੇ ਖਰੀਦੀ। ਇਹ ਫਾਰਮਰ ਦੇ ਵਾਸਤੇ ਬਹੁਤ ਜ਼ਰੂਰੀ ਚੀਜ਼ ਸੀ।
ਅੱਛਾ ਬਾਈ ਜੀ, ਤੁਸੀਂ ਮਸ਼ੀਨਾਂ ਕਿਆ ਤਿਆਰ ਕਰਦੇ, ਤੁਸੀਂ ਕਿਹੜੀ ਇਹਨਾਂ ਦੇ ਵਿੱਚੋਂ ਤੁਹਾਡੇ ਵੱਲੋਂ ਕਿਹੜੀ ਮਸ਼ੀਨ ਜਿਹੜੀ ਤਿਆਰ ਕੀਤੀ ਹੈ?
BBC ਦੀ ਮਸ਼ੀਨ ਹੈ ਜਿਹੜੀ ਆਪਾਂ ਤਿਆਰ ਕਰਕੇ ਭੇਜੀ ਹੈ ਜੀ। ਅਸੀਂ ਆਪ ਖੁਦ ਕਿਸਾਨ ਹਾਂ।
ਅੱਛਾ ਬਾਈ ਜੀ, ਇਸ ਦੀ ਖਾਸੀਅਤ ਕੀ ਹੈ ਫਿਰ, ਕਿਉਂਕਿ ਇਹ ਸਾਰਾ ਪਿੰਡ ਹੀ ਲਗਭਗ ਇਸ ਨੂੰ ਵਰਤੇਗਾ, ਤਾਂ ਫਿਰ ਕਿਤੇ ਨਾ ਕਿਤੇ ਫਿਰ ਕਾਫੀ ਮਜ਼ਬੂਤੀ ਵੀ ਇਸ ਦੇ ਵਿੱਚ ਤੁਹਾਡੇ ਵੱਲੋਂ ਪਾਈ ਗਈ ਹੈ। ਕੀ ਖਾਸੀਅਤ ਕੀ ਹੈ ਇਸ ਦੀ?
ਖਾਸੀਅਤ ਇਹ ਹੈ ਵੀ ਜਿੰਨੇ ਵੀ ਅੱਜ ਤੱਕ ਦੇ ਬੈੱਡ ਪਲਾਂਟਰ ਹੈਗੇ ਨੇ, ਉਹ ਬੈੱਡ ਪਲਾਂਟਰ ਬੈੱਡ ਨੂੰ ਲੇਵਲ ਨਹੀਂ ਕਰਦੇ, ਬੀਜ ਦੀ ਡੂੰਘਾਈ ਇਕਸਾਰ ਨਹੀਂ ਰੱਖਦੇ। ਜਿਹੜੇ ਵੱਡੇ ਪਲਾਂਟਰ ਨੇ, 6-6 ਲੱਖ ਰੁਪਏ ਦੀ ਕੀਮਤ ਦੇ ਪਲਾਂਟਰ ਨੇ, ਉਹਨਾਂ ਵਿੱਚ ਇਹ ਖੂਬੀ ਹੁੰਦੀ ਆ। ਆਪਾਂ ਉਹਦੇ ਮੁਤਾਬਕ ਇਹਨੂੰ ਤਿਆਰ ਕੀਤਾ ਵੀ ਇਹਨੂੰ ਆਪਣੀ ਜਿਹੜੇ ਛੋਟਾ ਫਾਰਮਰ ਵੀ ਲੈ ਸਕੇ। ਜਿਵੇਂ ਹੁਣ ਖਾਲਸਾ ਏਡ ਨੇ ਇਹ ਉਪਰਾਲਾ ਕੀਤਾ ਵੀ ਹਰੇਕ ਫਾਰਮਰ, ਕਿਸੇ ਨੇ ਕਿੱਲਾ ਬੀਜਣਾ, ਕਿਸੇ ਦੋ ਬੀਜਣਾ, ਛੋਟੇ ਫਾਰਮਰ ਇਹਦੇ ਨਾਲ ਜਿਵੇਂ ਸਰੋਂ ਬੀਜਣੀ, ਮੂਲੀ ਬੀਜਣੀ, ਪਾਲਕ ਏ, ਛੋਲੇ ਨੇ, ਮੱਕੀ ਏ, ਜੋ ਮਰਜ਼ੀ ਬੀਜਣਗੇ ਸਾਰਾ ਕੁਝ ਬੀਜੂਗੀ। ਇਹਦੇ ਨਾਲ ਜਿੰਨੀਆਂ ਵੀ ਪਲੇਟਾਂ ਆਪਣੇ ਨਾਲ ਹੁੰਦੀਆਂ ਨੇ, ਹਰੇਕ ਆਈਟਮ ਦੀ ਅਲੱਗ-ਅਲੱਗ ਪਲੇਟ ਆ। ਇਹ ਆਪਾਂ ਬੈੱਡ ਦੇ ਉੱਪਰ ਜਿਹੜਾ ਪਾਣੀ ਹੈ, ਪਾਣੀ ਬਚੇਗਾ। ਮੋਇਸਚਰ ਦੇ ਕਾਰਨ ਜਿਹੜੀ ਆਪਣੀ ਫਸਲ ਆ ਉਹ ਜ਼ਿਆਦਾ ਹੁੰਦੀ। ਜਦੋਂ ਆਪਾਂ ਪਾਣੀ ਫਲੱਡੀ ਪਾਣੀ ਲਾਉਣੇ ਆ, ਫਸਲ ਦੀ ਜਿਹੜੀ ਐਵਰੇਜ ਉਹ ਘਟ ਜਾਂਦੀ ਆ। ਇਹ ਹਰੇਕ ਫਾਰਮਰ ਨੂੰ ਲੈਣਾ ਔਖਾ ਸੀ। ਇਹ ਖਾਲਸਾ ਏਡ ਦਾ ਜਿਹੜਾ ਉਪਰਾਲਾ ਹੈ ਬਹੁਤ ਵਧੀਆ ਹੈ, ਜਿਹਦੇ ਨਾਲ ਹਰੇਕ ਫਾਰਮਰ ਇਹਦਾ ਲਾਭ ਉਠਾ ਸਕਦਾ।
ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਕਿਸਾਨ ਅਤੇ ਇਹ ਵੀ ਕਿਸਾਨ ਨੇ ਜਿਨ੍ਹਾਂ ਵੱਲੋਂ ਇਹ ਤਿਆਰ ਕੀਤਾ ਗਿਆ ਹੈ। ਖਾਲਸਾ ਏਡ ਵੱਲੋਂ ਇਹਨਾਂ ਨੂੰ ਡਿਮਾਂਡ ਕੀਤੀ ਗਈ ਤਾਂ ਇਹਨਾਂ ਨੇ ਤਿਆਰ ਕਰਕੇ ਜਿਹੜਾ ਇਹ ਪਿੰਡ ਵਿੱਚ ਲਿਆਂਦਾ ਗਿਆ। ਤਾਂ ਸੋ ਸਾਰਾ ਪਿੰਡ ਇਸ ਵੇਲੇ ਖੁਸ਼ੀ ਦੀ ਲਹਿਰ ਦੇ ਵਿੱਚ ਹੈ, ਕਿਉਂਕਿ ਖਾਲਸਾ ਏਡ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈ। ਬਠਿੰਡਾ ਦਾ ਪਹਿਲਾ ਪਿੰਡ ਹੈ ਮੰਡੀ ਖੁਰਦ, ਜਿੱਥੋਂ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਇੱਥੋਂ ਦੇ ਸਾਰੇ ਲੋਕ ਜਿਹੜਾ ਖਾਲਸਾ ਏਡ ਦਾ ਬਾਰ-ਬਾਰ ਧੰਨਵਾਦ ਕਰ ਰਹੇ ਨੇ।